ਸਰਕਾਰ ਜਿਹੜੀ ਹੈ ਲਿਬਰਲ ਦੀ ਸਰਕਾਰ ਬਣੀ ਹੈ ਤੇ ਉਹਦੇ ਵਿੱਚ ਸਾਡੀ ਪੂਰਤੀ ਹੋਏਗੀ। ਪਰ ਧਾਲੀਵਾਲ ਸਾਹਿਬ, ਇਸ ਵਾਰ ਜਿਵੇਂ ਮੈਜੋਰਟੀ ਨਹੀਂ ਮਿਲੀ ਸਰਕਾਰ ਨੂੰ, ਇਹ ਸਰਕਾਰ ਕਿਵੇਂ ਜਿਹੜੇ ਕੋਈ ਬਿੱਲ ਪਾਸ ਕਰਨੇ ਹੁੰਦੇ, ਉਹਦੀ ਕੋਈ ਦਿੱਕਤ ਤਾਂ ਨਹੀਂ ਆਏਗੀ? ਤੇ ਇੱਕ ਧਾਲੀਵਾਲ ਸਾਹਿਬ, ਜਿਵੇਂ ਕਿ ਆਮ ਲੋਕਾਂ ਦਾ ਸਵਾਲ ਹੈ, ਜਿਵੇਂ ਕਿ ਹੁਣ ਟੈਰਿਫ ਦੀ ਤਾਂ ਤੁਸੀਂ ਕਲੀਅਰ ਕਰਤੀ ਹੈ, ਤਾਂ ਮਹਿੰਗਾਈ ਵਧੀ ਹੋਈ ਹੈ। ਮਹਿੰਗਾਈ ਵਧਣ ਕਾਰਨ ਹੁਣ ਜੌਬਸ ਬਹੁਤ ਘੱਟ ਨੇ ਤੇ ਜਿਹਦੇ ਕਰਕੇ ਲੋਕੀ ਘਬਰਾਏ ਹੋਏ ਨੇ, ਸ਼ਾਪਿੰਗ ਨਹੀਂ ਕਰਦੇ, ਤੇ ਇਸ ਕਰਕੇ ਇਹ ਵੀ ਇੱਕ ਫਰਕ ਹੈ ਕਿ ਜੌਬਸ ਦਾ ਵੀ ਕੋਈ ਹੋਏਗਾ ਕੋਈ ਜ਼ਿਆਦਾ। ਤੇ ਆਮ ਜਿਹੜੇ ਬਿਲਡਰਸ ਨੇ, ਉਹਨਾਂ ਦਾ ਇਹ ਹੈ ਵੀ ਕਹਿੰਦੇ ਕਿ ਸਾਨੂੰ ਪ੍ਰੋਵਿੰਸ ਵੱਲੋਂ ਜਿਹੜੇ ਸਿਟੀ ਵੱਲੋਂ ਜਿਹੜੇ ਸਿਟੀ ਦੇ ਵਿੱਚ ਪਰਮਿਟ ਅਸੀਂ ਅਪਲਾਈ ਕਰਦੇ ਹਾਂ, ਸਾਨੂੰ ਪਰਮਿਟ ਨਹੀਂ ਮਿਲਦੇ, ਸਮਾਂ ਲੱਗਦਾ। ਇਸ ਕਰਕੇ ਨਵੇਂ ਘਰ ਬਣਨ ਦੇ ਵਿੱਚ ਦਿੱਕਤ ਆ ਰਹੀ ਹੈ, ਡਿਲੇ ਹੋ ਰਿਹਾ ਹੈ। ਤੇ ਤੁਹਾਡੀ ਸਰਕਾਰ ਇਹਦੇ ਵਿੱਚ ਨਹੀਂ ਕਰ ਸਕਦੀ ਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕੁਝ ਕਵੇ ਵੀ ਇਹ ਛੇਤੀ ਪਰਮਿਟ ਇਸ਼ੂ ਕਰੋ? ਤੇ ਧਾਲੀਵਾਲ ਸਾਹਿਬ, ਇੱਕ ਜਿਵੇਂ ਕਿ ਹੁਣ ਆਮ ਲੋਕਾਂ ਦੇ ਵਿੱਚ ਇੱਕ ਸਹਿਮ ਬਣਿਆ ਹੋਇਆ, ਜਿਵੇਂ ਕਿ ਅਮਰੀਕਾ ਦੇ ਨਾਲ ਟ੍ਰੇਡ ਵਾਰ ਚੱਲ ਰਹੀ ਹੈ, ਟੈਰਿਫ ਲਗਾਇਆ ਗਿਆ, ਉਹਦੇ ਨਾਲ ਮਹਿੰਗਾਈ ਬੜੀ ਵਧੀ ਹੈ ਤੇ ਲੋਕੀ ਘਬਰਾਏ ਹੋਏ ਨੇ, ਕੀ ਇਹ 'ਤੇ ਕੋਈ ਰਾਹਤ ਮਿਲੇਗੀ? ਤੇ ਨਾਲੇ ਜਿਵੇਂ ਕਿ ਹੁਣ ਆਪਾਂ ਹਾਊਸਿੰਗ ਦੀ ਗੱਲ ਕਰਦੇ ਹਾਂ ਤੇ ਕੀ ਜਿਹੜਾ ਹੁਣ ਲੋਕੀ ਘਬਰਾਏ ਹੋਏ ਨੇ, ਘਰ ਖਰੀਦਣਾ ਚਾਹੁੰਦੇ ਨੇ, ਪਰ ਉਹ ਚਾਹੁੰਦੇ ਨੇ ਕਿ ਸ਼ਾਇਦ ਨਵੀਂ ਸਰਕਾਰ ਆਈ ਹੈ, ਕੁਛ ਟੈਕਸ ਦੀ ਹੋਰ ਜਿਹੜੀ ਇੰਟਰਸਟ ਰੇਟ ਹੋਰ ਘਟਾਏਗੀ, ਕੀ ਇਹੋ ਜਿਹੀ ਹੈਗੀ ਤੁਹਾਡੀ ਕੁਛ ਘਟਾਉਣ ਦੀ? ਤੇ ਇੱਕ ਧਾਲੀਵਾਲ ਸਾਹਿਬ, ਜਿਵੇਂ ਕਿ ਇਮੀਗ੍ਰੇਸ਼ਨ ਦੇ ਮਸਲੇ ਦੀ ਆਪਾਂ ਗੱਲ ਕਰੀਏ ਤਾਂ ਇਮੀਗ੍ਰੇਸ਼ਨ ਦਾ ਮਸਲਾ ਤੁਹਾਡੀ ਪਿਛਲੀ ਸਰਕਾਰ ਦੇ ਵਿੱਚ ਵੀ ਸੀਗੇ, ਕਾਫੀ ਲੋਕ ਆਏ ਇੱਥੇ ਨਵੇਂ ਇਮੀਗ੍ਰੈਂਟਸ, ਸਟੂਡੈਂਟਸ ਵੀ ਆਏ, ਇੰਟਰਨੈਸ਼ਨਲ ਸਟੂਡੈਂਟਸ ਆਏ, ਪਰ ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਕਟੌਤੀ ਕੀਤੀ ਗਈ ਹੈ। ਕੀ ਨਵੀਆਂ ਪਾਲਿਸੀਜ਼ ਕੀ ਨੇ ਜੀ? ਬਿਲਕੁਲ ਜੀ, ਜਿਵੇਂ ਹੁਣ ਜੇ ਟੋਟਲ ਆਬਾਦੀ ਤੋਂ ਵੇਖੀਏ 71% ਦੇ ਨਾਲ ਨਾਲ ਉਹਦੇ ਵਿੱਚ 30 ਲੱਖ ਦੇ ਕਰੀਬ ਜਿਹੜੇ ਨੇ ਉਹ ਕੱਚੇ ਨੇ ਜੀ, ਚਾਹੇ ਕੋਈ ਸਟੂਡੈਂਟਸ ਲੈ ਲਓ ਜਾਂ ਹੋਰ ਕਿਸੇ ਕੈਟਾਗਰੀ ਦੇ ਲੈ ਲਓ। ਉਹਦੇ ਵਿੱਚ ਇਹ ਹੈ ਕਿ ਇਹ 30 ਲੱਖ ਜਿਹੜੇ ਕੱਚੇ ਨੇ, ਇਹਨਾਂ ਨੂੰ ਪੱਕੇ ਕਰਨ ਦਾ ਕੋਈ ਹੈਗਾ ਵੀ ਇਹ ਪ੍ਰੋਜੈਕਟ? ਤੇ ਧਾਲੀਵਾਲ ਸਾਹਿਬ, ਜਿਵੇਂ ਕਿ ਹੁਣ ਆਪਣੇ ਕੋਲੇ ਕੈਨੇਡਾ ਕੋਲੇ ਨੈਚੁਰਲ ਰਿਸੋਰਸਸ ਬਹੁਤ ਨੇ, ਜਿਵੇਂ ਤੇਲ ਦੀ ਆਪਾਂ ਗੱਲ ਕਰੀਏ, ਅਲਬਰਟਾ ਦੇ ਵਿੱਚ ਤੇਲ ਬਹੁਤ ਭਾਰੀ ਮਾਤਰਾ ਦੇ ਵਿੱਚ ਹੈ, ਤੇ ਕੈਨੇਡਾ ਕਿਉਂ ਨਹੀਂ ਕੋਈ ਰਿਫਾਈਨਰੀ ਇੱਥੇ ਲਾਉਂਦਾ ਵੀ ਜਿਹਦੇ ਨਾਲ ਆਪਾਂ ਆਪਣਾ ਤੇਲ ਸਾਫ਼ ਕਰਕੇ ਇੱਥੇ ਵਰਤੋਂ 'ਚ ਲਿਆਂਦਾ ਜਾਵੇ? STV production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਸਰੀ ਸ਼ਹਿਰ ਦੇ ਵਿੱਚ ਨਿਊਟਨ ਹਲਕੇ ਤੋਂ ਛੇਵੀਂ ਵਾਰ ਬਣੇ ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਜੀ ਦੇ ਦਫ਼ਤਰ ਦੇ ਵਿੱਚ। ਧਾਲੀਵਾਲ ਸਾਹਿਬ, ਸਵਾਗਤ ਹੈ ਜੀ ਤੁਹਾਡਾ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਮਿਸਟਰ ਬਰਾਚ, ਮੇਰੇ ਵੱਲੋਂ ਤੁਹਾਨੂੰ ਔਰ ਤੁਹਾਡੇ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਤੇ ਬਹੁਤ ਸਤਿਕਾਰ ਔਰ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਦਫ਼ਤਰ 'ਚ ਚੱਲ ਕੇ ਆਏ, ਜੀ ਆਇਆਂ ਨੂੰ।
ਵੇਖੋ ਜੀ, ਇਹ ਜਿੱਤ ਜਿਹੜੀ ਤੁਹਾਡੀ ਬੜੀ ਵੱਡੀ ਜਿੱਤ ਹੈ ਤੇ ਬੜੇ ਲੋਕੀ ਖੁਸ਼ ਨੇ। ਬੜੀ ਉਮੀਦ ਇਹੀ ਕੀਤੀ ਜਾ ਰਹੀ ਸੀ ਵੀ ਜਿੱਤ ਹੋਏਗੀ ਹੋਏਗੀ, ਪਰ ਜਿਹੜੀ ਜਿੱਤ ਹੋਈ ਜਦੋਂ, ਉਦੋਂ ਵੀ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੋਇਆ ਕਿ ਹੁਣ ਚਲੋ ਸਾਡੀਆਂ ਮੰਗਾਂ ਜਿਹੜੀਆਂ ਨੇ, ਸਰਕਾਰ ਜਿਹੜੀ ਹੈ ਲਿਬਰਲ ਦੀ ਸਰਕਾਰ ਬਣੀ ਹੈ ਤੇ ਉਹਦੇ ਵਿੱਚ ਸਾਡੀਆਂ ਪੂਰਤੀ ਹੋਏਗੀ। ਪਰ ਧਾਲੀਵਾਲ ਸਾਹਿਬ, ਇਸ ਵਾਰ ਜਿਵੇਂ ਮੈਜੋਰਟੀ ਨਹੀਂ ਮਿਲੀ ਸਰਕਾਰ ਨੂੰ, ਇਹ ਸਰਕਾਰ ਕਿਵੇਂ ਜਿਹੜੇ ਕੋਈ ਬਿੱਲ ਪਾਸ ਕਰਨੇ ਹੁੰਦੇ, ਉਹਦੀ ਕੋਈ ਦਿੱਕਤ ਤਾਂ ਨਹੀਂ ਆਏਗੀ?
ਸਾਨੂੰ ਪਹਿਲਾਂ ਤਾਂ ਤੁਸੀਂ ਮਿਸਟਰ ਬਰਾਚ ਕਿਹਾ ਵਾ ਵੀ ਜਿੱਤ ਦਾ ਸਿਹਰਾ ਇਨਫੈਕਟ ਹੈਗਾ ਉਹ ਸਰੀ ਨਿਊਟਨ ਦੇ ਲੋਕਾਂ ਨੂੰ ਜਾਂਦਾ, ਮੇਰੇ ਸਪੋਰਟਰਸ, ਵੋਟਰਸ ਜਿਨ੍ਹਾਂ ਨੇ ਮੇਰੀ ਮਦਦ ਕੀਤੀ, ਮੈਂ ਤਹਿ ਦਿਲੋਂ ਧੰਨਵਾਦ ਹੈਗਾ ਉਹਨਾਂ ਦਾ ਕਰਦਾ।
ਜੀ।
ਇਹ ਜਿਹੜਾ ਕਿਉਂਕਿ ਮੇਰਾ ਜਿਹੜਾ ਇਹ ਪੈਸ਼ਨ ਆ ਪੋਲਿਟਿਕਸ, ਇਹ ਕਿੱਤਾ ਨਹੀਂ, ਲੋਕਾਂ ਦੇ ਲਈ ਇਹ ਹੋਊਗਾ ਕਿ ਕਿਸੇ ਨੇ ਫੀਤੀ ਲਵਾਉਣੀ ਆ ਵੀ ਮੈਂ ਐਮਪੀ ਬਣ ਜਾਵਾਂ, ਮੇਰੇ ਫੀਤੀ ਲੱਗ ਜਾਏ, ਕਿਸੇ ਨੂੰ ਹੋਊਗਾ ਤਨਖਾਹ ਦੇ ਲਈ ਜਾਣਾ, ਰਾਈਟ, ਜਾਂ ਸ਼ੋਹਰਤ ਲਈ।
ਹੂੰ ਹੂੰ ਜੀ। ਹੂੰ ਹੂੰ
ਮੇਰਾ ਜਿਹੜਾ ਸੀ ਇਹ ਨਹੀਂ ਸੀ, ਕਿਉਂਕਿ ਫੀਤੀ ਤਾਂ ਲੋਕਾਂ ਨੇ ਹੁਣ ਕਈ ਪੰਜ ਵਾਰ ਲਾ ਦਿੱਤੀ ਸੀ, ਛੇਵੀਂ ਵਾਰ ਹੁਣ ਲਾ ਦਿੱਤੀ, ਉਹਦੀ ਕੋਈ ਗੱਲ ਨਹੀਂ। ਬਾਕੀ ਜਿਹੜਾ ਵਾ ਉਹ ਇਹ ਨਹੀਂ ਸੀਗਾ ਵੀ ਮੇਰੇ ਕੰਮ ਲਈ, ਕਿਉਂਕਿ ਮੈਂ ਪ੍ਰੋਫੈਸ਼ਨਲੀ ਕੁਆਲੀਫਾਈਡ ਹਾਂ, ਪ੍ਰੋਫੈਸ਼ਨਲ ਇੰਜੀਨੀਅਰ ਵੀ ਹਾਂ, ਲੈਂਡ ਸਰਵੇ ਵੀ ਹਾਂ।
ਹੂੰ ਹੂੰ
ਤੋ ਜਦੋਂ ਇਹ ਗੱਲ ਕਰਦੇ, ਮੇਰਾ ਹੈਗਾ ਸੀ ਪੈਸ਼ਨ ਲੋਕਾਂ ਦੀ ਸੇਵਾ ਕਰਨਾ। ਹੁਣ ਤੁਸੀਂ ਗੱਲ ਕੀਤੀ ਬਈ ਜਿਹੜੀਆਂ ਉਹਨਾਂ ਦੀਆਂ ਮੰਗਾਂ ਦੀ ਗੱਲ ਆ, ਤੇ ਅੱਗੇ ਵੀ ਜਿਹੜਾ ਹੈਗਾ ਧੜੱਲੇ ਦੇ ਨਾਲ ਜਿਹੜੀ ਉਹਨਾਂ ਦੀ ਮੰਗ, ਕੋਈ ਵੀ ਮੰਗ ਸਰੀ ਨਿਊਟਨ 'ਚੋਂ ਉੱਠੀ ਆ, ਉਹਦੇ ਹਮੇਸ਼ਾ ਜਿਹੜਾ ਸੀਗਾ ਆਟਵਾ ਦੇ ਵਿੱਚ ਲੈ ਕੇ ਗਏ ਆ।
ਹੂੰ ਹੂੰ
ਔਰ ਹੁਣ ਵੀ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ ਉਹਨੂੰ ਅਸੀਂ ਜਿਹੜਾ ਹੈਗਾ ਗੌਰਮੈਂਟ 'ਚ ਪੂਰਾ। ਤੁਸੀਂ ਇੱਕ ਕੁਐਸਚਨ ਹੋਰ ਪੁੱਛਿਆ ਸੀ ਵੀ ਜੇ ਮਿਨੋਰਿਟੀ ਸਰਕਾਰ ਕਿਵੇਂ ਚੱਲੂਗੀ।
ਹਾਂਜੀ।
ਦੇਖੋ, ਇਹ ਜਿਹੜੀ ਵਰਕਿੰਗ ਮੈਜੋਰਿਟੀ ਕਹਿੰਦੇ ਇਹਨੂੰ, ਜਦੋਂ ਇੰਨਾ ਕੁ ਡਿਫਰੈਂਸ ਹੁੰਦਾ, ਉਹਦੇ ਵਿੱਚ ਕੀ ਆ ਕਿ ਜਿਹੜਾ ਗ੍ਰੀਨ ਪਾਰਟੀ ਵੀ ਇਸ ਵੇਲੇ ਸਪੋਰਟ ਕਰਨ ਲਈ ਤਿਆਰ ਆ ਔਰ ਬਲਾਕ ਕੁਬੈਕਵਾ, ਦੇਖੋ, ਇੱਕ ਸੈਪਰੇਟਿਸਟ ਪਾਰਟੀ ਨੇ ਵੀ ਜਿਹੜੀ ਹੈਗੀ ਉਹ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਜੇ ਮਿਨੋਰਿਟੀ ਸਰਕਾਰ ਬਣਦੀ ਹੈਗੀ ਹੈ ਲਿਬਰਲ ਦੀ ਤਾਂ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ।
ਹੂੰ ਸਹਿਮਤ ਹੈ ਉਹ ਵੀ। ਹੂੰ ਜੀ ਜੀ।
ਔਰ ਉਹਨਾਂ ਨੇ ਹੁਣ ਵੀ ਕਹਿ ਦਿੱਤਾ ਵੀ ਅਸੀਂ ਇੱਕ ਸਾਲ ਤੱਕ ਜਿਹੜਾ ਇਸ ਗੌਰਮੈਂਟ ਨੂੰ ਚੱਲਦਾ ਦੇਖਣਾ ਚਾਹੁੰਦੇ ਹਾਂ।
ਹੂੰ
ਪਰ ਮੈਨੂੰ ਇਹ ਦਾਅਵੇ ਨਾਲ ਮੈਂ ਤੁਹਾਨੂੰ ਕਹਿ ਸਕਦਾ ਵੀ ਇਹ ਸਰਕਾਰ ਜਿਹੜੀ ਹੈਗੀ ਆ, ਇਹ ਮਿਨੋਰਿਟੀ ਸਰਕਾਰ ਲੌਂਗੈਸਟ ਜਿਹੜੀ ਕੈਨੇਡੀਅਨ ਹਿਸਟਰੀ 'ਚ ਚੱਲੇਗੀ ਔਰ ਇਹ ਲੱਗਦਾ ਵੀ 4 ਸਾਲ ਹੀ ਜਿਹੜੀ ਸਰਕਾਰ ਇਹ ਕੱਢ ਜਵੇ।
ਤੇ ਧਾਲੀਵਾਲ ਸਾਹਿਬ, ਇੱਕ ਜਿਵੇਂ ਕਿ ਹੁਣ ਆਮ ਲੋਕਾਂ ਦੇ ਵਿੱਚ ਇੱਕ ਸਹਿਮ ਬਣਿਆ ਹੋਇਆ, ਜਿਵੇਂ ਕਿ ਅਮਰੀਕਾ ਦੇ ਨਾਲ ਟ੍ਰੇਡ ਵਾਰ ਚੱਲ ਰਹੀ ਹੈ, ਟੈਰਿਫ ਲਗਾਇਆ ਗਿਆ, ਉਹਦੇ ਨਾਲ ਮਹਿੰਗਾਈ ਬੜੀ ਵਧੀ ਹੈ ਤੇ ਲੋਕੀ ਘਬਰਾਏ ਹੋਏ ਨੇ, ਕੀ ਇਹ 'ਤੇ ਕੋਈ ਰਾਹਤ ਮਿਲੇਗੀ?
ਦੇਖੋ, ਜਦੋਂ ਆਪਾਂ ਲੋਕਾਂ ਨੇ ਫਤਵਾ ਵੀ ਜਿਹੜਾ ਦਿੱਤਾ ਹੈਗਾ ਮਾਰਕ ਕਾਰਨੀ ਉਹਨਾਂ ਨੂੰ, ਉਹ ਇਸ ਕਰਕੇ ਜਿਹੜਾ ਇੱਕ ਵਨ ਆਫ the points ਹੈਗਾ ਵੀ ਕਿਉਂ ਮਿਲਿਆ ਇਹਨਾਂ ਨੂੰ, ਕਿਉਂਕਿ ਜਦੋਂ ਪੀਅਰ ਪੋਲੀਐਵ ਉਹਨਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਤਾਂ ਲੋਕ ਸੋਚਦੇ ਸੀ ਵੀ ਉਹ ਜਿਹੜੇ ਨੇ ਮਿੰਨੀ ਟਰੰਪ ਨੇ ਕੈਨੇਡਾ ਦੇ ਔਰ ਟਰੰਪ ਦੇ ਜਿਹੜੇ ਚੇਲੇ ਨੇ।
ਹੂੰ ਹੂੰ
ਸੋ ਇਸ ਕਰਕੇ ਲੋਕ ਜਿਹੜੇ ਸੀ ਉੱਥੋਂ ਡਰਦੇ ਸੀ। ਉਹ ਚਾਹੁੰਦੇ ਸੀ ਵੀ ਕੋਈ ਇੱਕ ਵਧੀਆ ਲੀਡਰ ਹੋਵੇ ਜਿਹੜਾ ਇਹ ਟਰੰਪ ਦੇ ਨਾਲ ਜਿਹੜਾ ਹੈਗਾ ਉਹ ਹੈਡ ਔਨ ਹੈਡ ਜਿਹੜਾ ਕੈਨੇਡਾ ਲਈ ਫਾਈਟ ਕਰ ਸਕੇ।
ਹੂੰ ਹੂੰ
ਔਰ ਉਹਦੇ ਵਿੱਚ ਜਦੋਂ ਤੁਸੀਂ ਦੇਖਦੇ ਹੋ ਮਾਰਕ ਕਾਰਨੀ ਉਹਨਾਂ ਦੀ ਜਿਹੜੀ ਪਹਿਲੀ ਮੀਟਿੰਗ ਸੀ, ਬਥੇਰਾ ਗੋਲਮੋਲ ਉਹਨੇ ਕਰਨ ਦੀ ਕੋਸ਼ਿਸ਼ ਕੀਤੀ ਡੋਨਲਡ ਟਰੰਪ ਉਹਨਾਂ ਨੇ, ਪਰ ਇਹਨਾਂ ਪੈਰ ਨਹੀਂ ਲੱਗਣ ਦਿੱਤੇ।
ਹੂੰ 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 ਜੀ।
ਇਹਨਾਂ ਨੇ ਇੱਕੋ ਹੀ ਗੱਲ ਕੀਤੀ ਵੀ ਕੈਨੇਡਾ ਜਿਹੜਾ ਹੈਗਾ ਇਹ ਨਾਟ ਫਾਰ ਸੇਲ ਆ। ਕਿਉਂ?
ਹੂੰ ਹੂੰ ਹੂੰ
ਉਹ ਕਹਿੰਦੇ, ਔਰ ਬੜੇ ਵਧੀਆ ਢੰਗ ਨਾਲ ਉਹਨਾਂ ਨੇ ਕਿਹਾ ਵੀ ਮੈਂ ਜਿਹੜੇ ਕੈਨੇਡਾ ਦੇ ਮਾਲਕ ਨੇ, ਮੈਂ ਉਹਨਾਂ ਕੋਲ ਹੁਣੇ ਹੀ ਫਤਵਾ ਲੈ ਕੇ ਆਇਆ, ਉਹਨਾਂ ਨੇ ਸਾਰਿਆਂ ਨੇ ਇਹੀ ਕਿਹਾ ਵੀ ਕੈਨੇਡਾ ਜਿਹੜਾ ਹੈਗਾ is not for sale.
ਹੂੰ ਜੀ। ਵੀ ਅਸੀਂ ਕੈਨੇਡਾ ਦੇ ਨਾਲ ਆ।
ਸੋ ਜਦੋਂ ਜਿੱਥੇ ਤੱਕ ਟੈਰਿਫਸ ਦੇ ਸੰਬੰਧਾਂ ਦੀ ਗੱਲ ਕਰਦੇ ਹਾਂ, ਕਿਉਂਕਿ ਮਾਰਕ ਕਾਰਨੀ ਜਿਹੜੇ ਨੇ ਇਕਨੋਮੀ, ਇਕਨੋਮਿਕਸ ਤੇ ਦੁਨੀਆ ਦੀ ਪਾਵਰਸ ਜਿਹੜੀਆਂ ਨੇ ਉਹਨਾਂ ਨੂੰ ਸਮਝਦੇ ਨੇ ਔਰ ਉਹਨਾਂ ਨਾਲ ਉਹਨਾਂ ਦਾ ਵਾਹ ਪਿਆ ਹੈਗਾ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਇੱਕ ਵਧੀਆ ਢੰਗ ਦੇ ਨਾਲ ਅਸੀਂ ਜਿਹੜਾ ਇਹਨੂੰ ਹੈਂਡਲ ਕਰਾਂਗੇ ਜਿਹੜਾ। ਔਰ ਦੂਸਰਾ ਜਿਹੜਾ ਮਿਨਿਸਟਰ ਡੋਮਿਨਿਕ ਲਬਲਾਂ ਵੀ ਆ, ਇੱਕ ਬਹੁਤ ਹੀ ਤਜਰਬੇਕਾਰ ਮਿਨਿਸਟਰ ਨੇ।
ਹੂੰ
ਜਦੋਂ ਤੁਸੀਂ ਲੇਬਰ ਪਾਰਟੀ ਦੇਖੋ, ਜਦੋਂ ਕਿਤੇ ਪਾਰਟੀ ਟਰਬਲ ਚ ਆਉਣ ਲੱਗਦੀ ਜਿਹੜੇ ਡਿਪਾਰਟਮੈਂਟ 'ਚ, ਉੱਥੇ ਹੀ ਜਿਹੜਾ ਸੀ ਉਹ ਜਿਹੜੇ ਨੇ ਇਹਨਾਂ ਨੂੰ ਪਾਉਂਦੇ ਸੀ ਇਹ।
ਹੂੰ
ਸੋ ਜਦੋਂ ਡੋਮਿਨਿਕ ਉਹਨਾਂ ਦੀ ਗੱਲ ਕਰਦੇ, ਮੈਨੂੰ ਲੱਗਦਾ ਕਿ ਉਹ ਵੀ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਚੀਜ਼ ਨੂੰ ਸੋਲਵ ਕਰਨਗੇ ਔਰ ਲੋਕ ਜਿਹੜੇ ਨੇ ਉਹ ਰਾਹਤ ਮਹਿਸੂਸ ਕਰਨਗੇ।
ਹੂੰ। ਤੇ ਇੱਕ ਧਾਲੀਵਾਲ ਸਾਹਿਬ, ਜਿਵੇਂ ਕਿ ਆਮ ਲੋਕਾਂ ਦਾ ਸਵਾਲ ਹੈ, ਜਿਵੇਂ ਕਿ ਹੁਣ ਟੈਰਿਫ ਦੀ ਤਾਂ ਤੁਸੀਂ ਕਲੀਅਰ ਕਰਤੀ ਹੈ, ਤਾਂ ਮਹਿੰਗਾਈ ਵਧੀ ਹੋਈ ਹੈ, ਮਹਿੰਗਾਈ ਵਧਣ ਕਾਰਨ ਹੁਣ ਜੌਬਸ ਬਹੁਤ ਘੱਟ ਨੇ ਅਤੇ ਜਿਹਦੇ ਕਰਕੇ ਲੋਕ ਘਬਰਾਏ ਹੋਏ ਨੇ, ਸ਼ੋਪਿੰਗ ਨਹੀਂ ਕਰਦੇ, ਅਤੇ ਇਸ ਕਰਕੇ ਇਹ ਵੀ ਇੱਕ ਫਰਕ ਹੈ ਕਿ ਜੌਬਸ ਦਾ ਵੀ ਕੋਈ ਹੋਏਗਾ ਕੋਈ ਜ਼ਿਆਦਾ?
ਦੇਖੋ, ਸਾਰਿਆਂ ਨਾਲੋਂ ਪਹਿਲੀ ਗੱਲ ਇਹ ਤਾਂ ਇਹੀ ਹੈਗੀ ਵੀ ਜਦੋਂ ਸਾਡੀ ਹੁਣ ਇਕਨੋਮਿਕ ਡਾਊਨਟਰਨ ਜਾ ਰਹੀ ਆ, ਅਸੀਂ ਇਸ ਇਕਨੋਮੀ ਨੂੰ ਕਿਸ ਤਰੀਕੇ ਦੇ ਨਾਲ ਰਿਵਾਈਵ ਜਿਹੜਾ ਕਰਨਾ, ਉਹ ਪ੍ਰਾਇਓਰਟੀ ਜਿਹੜੀ ਪਹਿਲੀ ਪ੍ਰਾਇਓਰਟੀ ਹੈਗੀ ਗੌਰਮੈਂਟ ਦੀ ਹੋਏਗੀ।
ਹੂੰ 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 ਜੀ।
ਜਦੋਂ ਉਹ ਪ੍ਰਾਇਓਰਟੀ ਦੀ ਗੱਲ ਕਰਦੇ ਆ ਤਾਂ ਉਹਦੇ ਵਿੱਚ ਜਦੋਂ ਅਸੀਂ ਇਕਨੋਮੀ ਰਿਵਾਈਵ ਹੋ ਗਈ ਤਾਂ ਨੈਚੁਰਲੀ ਜਿਹੜੀਆਂ ਹਾਈ ਪੇਇੰਗ ਜੌਬ ਜਿਹੜੀਆਂ ਨੇ ਉਹ ਵੀ ਕ੍ਰੀਏਟ ਹੋਣਗੀਆਂ।
ਜੀ।
ਬਟ ਹੁਣ ਜਿਹੜਾ ਮੂਮੈਂਟਰਲੀ ਜਿਹੜੇ ਹੈਗੇ ਨੇ, ਜਿਹੜੀਆਂ ਕਈ ਚੀਜ਼ਾਂ ਜਿਹੜੇ ਅਸੀਂ ਵਾਅਦੇ ਕੀਤੇ ਸੀਗੇ, ਉਹ ਥਰੋਨ ਸਪੀਚ ਵੀ ਤੁਸੀਂ ਦੇਖੋਗੇ ਕਿ 26 ਤਰੀਕ ਨੂੰ ਥਰੋਨ ਸਪੀਚ ਹੈਗੀ, ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਇਹ ਸੀਗਾ ਵੀ ਅਸੀਂ ਮਿਡਲ ਕਲਾਸ ਜਿਹੜੀਆਂ ਫੈਮਿਲੀ, ਜਿਹੜੀ ਆਮ ਜਿਹੜੀ ਕੈਨੇਡੀਅਨ ਫੈਮਿਲੀਜ਼ 22 ਮਿਲੀਅਨ ਕੈਨੇਡੀਅਨ ਜਿਹੜੇ ਟੈਕਸ ਪੇ ਕਰਦੇ ਆ, ਉਹਨਾਂ ਨੂੰ ਜਿਹੜੀ ਹੈਗੀ ਆ ਉਹ ਉਹਨਾਂ ਦਾ ਇਨਕਮ ਟੈਕਸ ਜਿਹੜਾ ਹੈਗਾ ਲੋਅਰੈਸਟ ਬ੍ਰੈਕਟਸ ਦਾ, ਉਹ 1% ਜਿਹੜਾ ਅਸੀਂ ਕੱਟ ਕੀਤਾ ਹੈਗਾ।
ਹੂੰ ਜੀ। ਹੂੰ ਜੀ।
ਸੋ ਜਦੋਂ ਉਹ 1% ਕੱਟ ਕਰਦੇ ਆ, ਉਹਦਾ ਲੋਕਾਂ ਨੂੰ 800-900 ਹਜ਼ਾਰ ਡਾਲਰ ਦੇ ਕਰੀਬ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਪਰ ਈਅਰ।
ਹੂੰ ਹੂੰ
ਸੋ ਇਹ ਜਿਹੜੀ ਛੋਟੀ ਛੋਟੀ ਹੈਲਪ ਉਹ ਹੈਗੀ। ਔਰ ਦੂਸਰਾ ਲੋਕ ਇਹ ਹੈਗਾ ਸੀ ਵੀ ਘਰਾਂ ਦੀ ਮਾਰਕੀਟ ਦੀ ਗੱਲ ਕਰ ਲਈਏ, ਉਹਦੇ ਵਿੱਚ ਵੀ ਸੀਗਾ, ਉਹਦੇ ਵਿੱਚ ਅਸੀਂ ਆਲਰੇਡੀ ਵਾਅਦਾ ਕੀਤਾ ਵੀ ਜੇ 1 ਮਿਲੀਅਨ ਡਾਲਰ ਤੱਕ ਜੇ ਕੋਈ ਨਿਊ ਬਾਇਰ ਹੈਗਾ, ਫਸਟ ਟਾਈਮ ਹੋਮ ਬਾਇਰ ਹੈਗਾ, ਉਹ ਬਾਏ ਕਰਦਾ ਤਾਂ ਉਹਨੂੰ ਅਸੀਂ GST credit ਦੇਵਾਂਗੇ, ਉਹ ਦੇਣੀ ਨਹੀਂ ਪਊ, 50,000 ਦੇ ਕਰੀਬ ਫਾਇਦਾ ਉਹ ਹੋ ਜਾਏਗਾ।
ਜੀ। ਜੀ। ਹੂੰ ਹੂੰ ਹੂੰ
ਉਹਦੇ ਨਾਲ ਕੀ ਹੈਗਾ ਕਿ ਜਿਹੜੀ ਆ ਉਹ ਇਕਨੋਮਿਕਲੀ ਜਿਹੜੀ ਥੋੜੀ ਐਕਟੀਵਿਟੀ ਜਿਹੜੀ ਹੈਗੀ ਉਹ ਸ਼ੁਰੂ ਹੋ ਜੂ। ਬਾਕੀ ਹਾਫ ਏ ਮਿਲੀਅਨ ਜਿਹੜੇ ਹਾਊਸਸ ਪਰ ਈਅਰ ਬਣਾਉਣੇ ਹੈਗੇ, ਉਹ ਮੇਕ ਸ਼ੋਰ ਕਰਨਾ ਕਿ ਜਿਹੜੀ ਅਫੋਰਡੇਬਿਲਟੀ ਦੀ ਗੱਲ ਹੀ ਕਰਦੇ ਆ, ਤਾਂ ਜਦੋਂ ਹਾਊਸਿੰਗ ਇੰਡਸਟਰੀ ਦੇ ਵਿੱਚ ਉਹ ਆ ਜਾਣਗੇ ਤਾਂ ਅਫੋਰਡੇਬਿਲਟੀ ਨੈਚੁਰਲੀ ਹੋਏਗੀ।
ਹੂੰ
ਸੋ ਜਿਹੜਾ ਸਾਡਾ ਫਸਟ ਐਂਡ ਫੋਰਮੋਸਟ ਪ੍ਰਾਇਓਰਟੀ ਜਿਹੜੀ ਹੈਗੀ ਆ, ਉਹ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਆ ਅਫੋਰਡੇਬਿਲਟੀ ਜਿਹੜੀ ਆ ਹੋਵੇ ਔਰ ਬਿਹਤਰ ਹੋਵੇ, ਉਹਦੇ ਤੇ ਸਾਡਾ ਫੋਕਸ
ਦੇਖੋ ਧਾਲੀਵਾਲ ਸਾਹਿਬ, ਜਿਵੇਂ ਕਿ ਅਫੋਰਡੇਬਿਲਟੀ ਵਾਲੇ 'ਤੇ ਤੁਸੀਂ ਗੱਲ ਕੀਤੀ ਹੈ, ਤੇ ਆਮ ਜਿਹੜੇ ਬਿਲਡਰਸ ਨੇ ਉਹਨਾਂ ਦਾ ਇਹ ਹੈ ਵੀ ਕਹਿੰਦੇ ਕਿ ਸਾਨੂੰ ਪ੍ਰੋਵਿੰਸ ਵੱਲੋਂ ਜਿਹੜੇ ਸਿਟੀ ਵੱਲੋਂ ਜਿਹੜੀ ਸਿਟੀ ਦੇ ਵਿੱਚ ਪਰਮਿਟ ਅਸੀਂ ਅਪਲਾਈ ਕਰਦੇ ਹਾਂ, ਸਾਨੂੰ ਪਰਮਿਟ ਨਹੀਂ ਮਿਲਦੇ, ਸਮਾਂ ਲੱਗਦਾ ਹੈ। ਇਸ ਕਰਕੇ ਨਵੇਂ ਘਰ ਬਣਨ ਦੇ ਵਿੱਚ ਦਿੱਕਤ ਆ ਰਹੀ ਹੈ, ਡਿਲੇ ਹੋ ਰਿਹਾ ਹੈ। ਤੇ ਤੁਹਾਡੀ ਸਰਕਾਰ ਇਹਦੇ ਵਿੱਚ ਨਹੀਂ ਕਰ ਸਕਦੀ ਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕੁਝ ਕਵੇ ਵੀ ਇਹ ਛੇਤੀ ਪਰਮਿਟ ਇਸ਼ੂ ਕਰੋ?
ਹੈ। ਤੁਸੀਂ ਬੜਾ ਵਧੀਆ ਸਵਾਲ ਰੇਜ਼ ਕੀਤਾ। ਦੇਖੋ, ਜਦੋਂ ਪਿੱਛੇ ਸੀਗਾ ਅਸੀਂ ਇੱਕ ਹਾਊਸਿੰਗ ਐਕਸਲਰੇਟਰ ਫੰਡ ਲੈ ਕੇ ਆਂਦਾ ਸੀ, 4 ਬਿਲੀਅਨ ਡਾਲਰ ਜਿਹੜੇ ਸੀਗੇ ਉਹ ਅਸੀਂ ਉਹਦੇ ਵਿੱਚ ਇਨਵੈਸਟ ਕੀਤੇ ਔਰ ਸਿਟੀ ਆਫ ਸਰੀ ਨੂੰ ਵੀ ਉਹਦੇ ਵਿੱਚ ਪੈਸੇ ਜਿਹੜੇ ਆ ਉਹ ਮਿਲੇ।
ਹੂੰ ਹੂੰ
ਉਹਦੇ ਵਿੱਚ ਕੀ ਸੀਗਾ ਕਿ ਸਿਟੀ ਨੂੰ ਕਿਹਾ ਵੀ ਤੁਸੀਂ ਨਵੇਂ ਪਲਾਨ ਚੈੱਕਰ ਹਾਇਰ ਕਰੋ, ਚਾਹੇ ਸਾਡੀ ਰਿਸਪੌਂਸਿਬਿਲਟੀ ਨਹੀਂ ਸੀ, ਸਿਟੀ ਦੀ ਆ, ਪਰ ਅਸੀਂ ਸਿਟੀ ਦੀ ਮਦਦ ਕਰਨ ਲਈ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਅਸੀਂ ਜਿਹੜੇ ਨੇ ਉਹ ਪੈਸੇ ਦਿੰਨੇ ਹੈਗੇ ਆ ਔਰ ਤੁਸੀਂ ਉਹਦੇ ਵਿੱਚ ਨਵੇਂ ਇੰਸਪੈਕਟਰ ਹਾਇਰ ਕਰੋ, ਨਵੇਂ ਪਲੈਨਰ ਹਾਇਰ, ਤਾਂ ਕਿ ਜਿਹੜਾ ਉਹ ਸਮਾਂ ਲੱਗ ਰਿਹਾ ਉਹਨੂੰ ਘਟਾਓ ਔਰ ਸਾਨੂੰ ਤੁਹਾਨੂੰ ਦੱਸਣਾ ਪੈਣਾ ਵੀ ਤੁਸੀਂ ਕੀ ਪ੍ਰੋਗਰੈਸ ਜਿਹੜੀ ਆ ਉਹ ਮੇਕ ਕੀਤੀ, ਤਾਂ ਕਿ ਤੁਹਾਨੂੰ ਇਹ ਜਿਹੜੀ ਫੰਡਿੰਗ ਹੈਗੀ ਆ ਅਸੀਂ ਕੰਟੀਨਿਊ ਜਿਹੜੀ ਆ ਉਹ ਕਰ ਸਕੀਏ।
ਹੂੰ ਜੀ। ਹੂੰ ਹੂੰ
ਸੋ 4 ਬਿਲੀਅਨ ਡਾਲਰ ਇਨਵੈਸਟਮੈਂਟ ਇਸੇ ਕਰਕੇ ਕੀਤੀ ਸੀ। ਔਰ ਜਦੋਂ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰਦੇ ਆ ਤਾਂ ਉਹਦੇ ਲੀਡਰ ਇਹਨੂੰ ਅਪੋਜ਼ ਕਰਦੇ ਸੀ।
ਜੀ।
ਹੁਣ ਤੁਸੀਂ ਦੇਖੋ, ਕੁਐਸਚਨ ਮੈਨੂੰ ਰੇਜ਼ ਕੀਤਾ, ਲੋਕ ਤਾਂ ਜਿਹੜੇ ਔਖੇ ਨੇ ਵੀ ਸਾਡੀਆਂ ਪਲਾਨਸ ਜਾਂ ਸਾਡੇ ਪ੍ਰੋਜੈਕਟ ਜਿਹੜੇ ਨੇ ਉਹਨਾਂ ਨੂੰ ਟਾਈਮ ਲੱਗਦਾ, ਗੌਰਮੈਂਟ ਕੁਛ ਹੈਲਪ ਕਰੇ, ਉਹ ਬਜਾਏ ਹੈਲਪ ਕਰਨ ਦੇ, ਕਿਉਂਕਿ ਆਪਣੇ ਐਮਪੀ ਨੂੰ ਕਹਿ ਰਹੇ ਸੀ ਵੀ ਤੁਸੀਂ ਇਸ ਨੂੰ ਪ੍ਰਮੋਟ ਨਾ ਕਰੋ।
ਹੂੰ ਹੂੰ ਜੀ।
ਉਹਦਾ ਕਾਰਨ ਇਹ ਸੀਗਾ ਕਿ ਕੰਜ਼ਰਵੇਟਿਵ ਪਾਰਟੀ ਨਹੀਂ ਚਾਹੁੰਦੀ, ਉਹ ਕਹਿੰਦੇ ਕਿ ਕੋਈ ਨਾ ਕੋਈ ਟਰਬਲ ਜਿਹੜੀ ਆ ਉਹ ਪਈ ਰਹੇ ਤਾਂ ਕਿ ਅਸੀਂ ਆਪਣੀਆਂ ਰੋਟੀਆਂ ਸੇਕਦੇ ਰਹੀਏ। ਔਰ ਸਾਡਾ ਹੁੰਦਾ ਕਿ ਜਦੋਂ ਕੋਈ ਇਸ਼ੂ ਅਸੀਂ ਦੇਖਦੇ ਹਾਂ, ਜੇ ਫੈਡਰਲ, ਪ੍ਰੋਵਿੰਸ਼ੀਅਲ ਜਿੱਥੇ ਉਹਨਾਂ ਨੂੰ ਲੋੜ ਹੈਗੀ, ਉੱਥੇ ਅਸੀਂ ਮਦਦ ਜਿਹੜੀ ਆ ਕਰਨ ਲਈ ਤਿਆਰ ਹਾਂ ਔਰ ਵਚਨਬੱਧ ਹਾਂ ਔਰ ਕੀਤੀ ਵੀ ਹੈ।
ਤੇ ਨਾਲੇ ਜਿਵੇਂ ਕਿ ਹੁਣ ਆਪਾਂ ਹਾਊਸਿੰਗ ਦੀ ਗੱਲ ਕਰਦੇ ਹਾਂ, ਤੇ ਕੀ ਜਿਹੜਾ ਹੁਣ ਲੋਕੀ ਘਬਰਾਏ ਹੋਏ ਨੇ, ਘਰ ਖਰੀਦਣਾ ਚਾਹੁੰਦੇ ਨੇ, ਪਰ ਉਹ ਚਾਹੁੰਦੇ ਨੇ ਕਿ ਸ਼ਾਇਦ ਨਵੀਂ ਸਰਕਾਰ ਆਈ ਹੈ, ਕੁਛ ਟੈਕਸ ਦੀ ਹੋਰ ਜਿਹੜੀ ਇੰਟਰਸਟ ਰੇਟ ਹੋਰ ਘਟਾਏਗੀ। ਕੀ ਇਹੋ ਜਿਹੀ ਹੈਗੀ ਤੁਹਾਡੀ ਕੁਛ ਘਟਾਉਣ ਦੀ?
ਦੇਖੋ, ਜਦੋਂ ਇੰਟਰਸਟ ਰੇਟਸ ਦੀ ਗੱਲ ਕਰਦੇ ਹੈਗੇ ਆ, ਉਹਨੂੰ ਬੈਂਕ ਆਫ ਕੈਨੇਡਾ ਦੇ ਗਵਰਨਰ ਜਿਹੜੇ ਆ, ਉਹ ਬੈਂਕ ਆਫ ਕੈਨੇਡਾ ਉਹਨੂੰ ਕਰਦੀ ਹੈਗੀ, ਰਾਈਟ, ਮੈਨੇਜ ਤੇ ਗਵਰਨ ਕਰਦੀ ਆ।
ਹੂੰ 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 ਹੂੰ
ਪਰ ਮਾਰਕ ਕਾਰਨੀ ਹੋਣੀ ਜਿਹੜੇ ਨੇ, ਇਹ ਤੁਸੀਂ ਦੇਖੋ ਵੀ ਬੈਂਕ ਆਫ ਕੈਨੇਡਾ ਦੇ ਤੇ ਇੰਗਲੈਂਡ ਦੇ ਗਵਰਨਰ ਰਹੇ ਆ।
ਜੀ।
ਸੋ ਇਹਨਾਂ ਨੂੰ ਇਹ ਪਤਾ ਕਿ ਜੇ ਬੈਂਕਸ ਦੇ ਰੇਟ ਥੱਲੇ ਆਉਣੇ ਨੇ, ਉਹਦੇ ਲਈ ਜਿਹੜੇ ਗਵਰਨਮੈਂਟ ਨੂੰ ਪੈਰਾਮੀਟਰ ਸੈੱਟ ਕਰਨੇ ਚਾਹੀਦੇ, ਉਹਨਾਂ ਦੇ ਤਿੰਨ ਕੁ ਪੈਰਾਮੀਟਰ ਹੁੰਦੇ ਨੇ, ਉਹ ਮੇਕ ਸ਼ੋਰ ਕਿ ਗਵਰਨਮੈਂਟ ਜਿਹੜੀ ਆ ਉਧਰ ਨੂੰ ਉਹ ਉਹਨਾਂ ਨੂੰ ਮੀਟ ਕਰੇ।
ਹੂੰ ਹੂੰ ਹੂੰ
ਸੋ ਮੈਨੂੰ ਪੂਰੀ ਆਸ ਆ ਕਿ ਸਾਡੇ ਪ੍ਰਧਾਨ ਮੰਤਰੀ, ਸਾਡੀ ਗਵਰਨਮੈਂਟ ਅਸੀਂ ਲਿਬਰਲ ਜਿਹੜੇ ਹੈਗੇ ਆ ਉਹ ਪੈਰਾਮੀਟਰਸ ਨੂੰ ਮੀਟ ਕਰਾਂਗੇ, ਤਾਂ ਕਿ ਬੈਂਕ ਆਫ ਕੈਨੇਡਾ ਜਿਹੜੇ ਹੈਗੇ ਆ ਗਵਰਨਰ, ਉਹ ਜਿਹੜਾ ਆਪਣਾ ਰੇਟ ਹੈਗਾ ਉਹਨੂੰ ਕੰਟੀਨਿਊਸਲੀ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੇ ਰਹਿਣ।
ਹੂੰ ਹੂੰ। ਤੇ ਇੱਕ ਧਾਲੀਵਾਲ ਸਾਹਿਬ, ਜਿਵੇਂ ਕਿ ਇਮੀਗ੍ਰੇਸ਼ਨ ਦੇ ਮਸਲੇ 'ਤੇ ਆਪਾਂ ਗੱਲ ਕਰੀਏ ਤਾਂ ਇਮੀਗ੍ਰੇਸ਼ਨ ਦਾ ਮਸਲਾ ਤੁਹਾਡੀ ਪਿਛਲੀ ਸਰਕਾਰ ਦੇ ਵਿੱਚ ਵੀ ਸੀਗੇ, ਕਾਫੀ ਲੋਕ ਆਏ ਇੱਥੇ, ਨਵੇਂ ਇਮੀਗ੍ਰੈਂਟਸ, ਸਟੂਡੈਂਟਸ ਵੀ ਆਏ, ਇੰਟਰਨੈਸ਼ਨਲ ਸਟੂਡੈਂਟਸ ਆਏ, ਪਰ ਹੁਣ ਥੋੜ੍ਹਾ ਜਿਹਾ ਇਹਦੇ ਵਿੱਚ ਕਟੌਤੀ ਕੀਤੀ ਗਈ ਹੈ। ਕੀ ਨਵੀਆਂ ਪਾਲਿਸੀਜ਼ ਕੀ ਨੇ ਜੀ?
ਦੇਖੋ, ਜਦੋਂ ਸਟੂਡੈਂਟਸ ਦੀ ਕਟੌਤੀ ਦੀ ਗੱਲ ਕਰਦੇ ਆ, ਕਿਉਂਕਿ ਉਹ ਇਸ਼ੂ ਸੀਗਾ ਪ੍ਰੋਵਿੰਸ਼ੀਅਲ, ਲੋਕਾਂ ਨੂੰ ਬੇਸਿਕਲੀ ਤੁਹਾਡੇ ਦਰਸ਼ਕਾਂ ਨੂੰ ਮੈਂ ਫੇਰ ਦੱਸਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਡਿਸਕਸ਼ਨ ਹੁੰਦੀ, ਤੁਹਾਡੇ ਦਰਸ਼ਕ ਵੀ ਅੱਗੇ ਦੱਸਣ ਤਾਂ ਕਿ ਪਤਾ ਲੱਗੇ ਵੀ ਕਿਹੜਾ ਪ੍ਰੋਵਿੰਸ਼ੀਅਲ ਇਸ਼ੂ ਆ, ਕਿਹੜਾ ਫੈਡਰਲ ਆ।
ਹੂੰ ਜੀ।
ਜਦੋਂ ਸਟੂਡੈਂਟਸ ਦਾ ਇਸ਼ੂ ਸੀਗਾ, ਉਹ ਥਾਂ ਥਾਂ ਤੇ ਕਾਲਜ ਖੋਲ੍ਹ ਦਿੱਤੇ ਗਏ।
ਹੂੰ ਹੂੰ
ਉਹ ਕਾਲਜ ਖੋਲ੍ਹਤੇ ਤਾਂ ਜਿਹੜਾ ਸੀ ਇਨਫਲਕਸ ਤਾਂ ਨੈਚੁਰਲੀ ਹੋਣੀ ਸੀਗੀ ਸਟੂਡੈਂਟ।
ਹੂੰ
ਉਹਨੂੰ ਅਸੀਂ ਕੀ ਕੀਤਾ, ਫੈਡਰਲ ਗਵਰਨਮੈਂਟ ਨੇ ਆ ਕੇ ਕੱਟ ਲਾਏ ਵੀ 35% ਕੱਟ ਲਾਤਾ। ਨਾਲ ਇਹ ਨਹੀਂ ਵੀ ਸਾਰੇ ਦੇ ਸਾਰੇ ਸਰੀ ਤੇ ਬਰੈਂਪਟਨ ਜਾਣ, ਉਹ ਹਰੇਕ ਸੂਬੇ ਦੇ ਵਿੱਚ ਉਹਦੇ ਵੰਡ ਤੇ ਤਾਂ ਉਹ ਦਰ ਹੋਰ ਵੀ ਘਟ ਗਈ।
ਹੂੰ
ਸੋ ਉਹ ਜਿਹੜੇ ਸਟੂਡੈਂਟਸ ਨੇ ਉਹ ਤਾਂ ਸਸਟੇਨ ਕਰਨ ਲਈ ਆਉਣਾ ਹੀ ਆਉਣਾ ਹੈਗਾ, ਯੂਨੀਵਰਸਿਟੀ ਨੇ, ਕਾਲਜ ਨੇ, ਬਾਕੀ ਸਾਰੇ।
ਹੂੰ
ਪਰ ਜਿਹੜੇ ਲੋਕਲੀ ਆਏ ਹੋਏ ਨੇ ਹੁਣ, ਕਿਉਂਕਿ ਦੇਖੋ ਉਹਨਾਂ ਨੂੰ ਜੇ ਤੁਸੀਂ ਕਹੋ ਵੀ ਸਾਰੇ ਦੇ ਸਾਰੇ ਪੱਕੇ ਕਰ ਦੂਗੀ ਗਵਰਨਮੈਂਟ, ਇਹ ਕਿਸੇ ਗਵਰਨਮੈਂਟ ਨੇ ਨਹੀਂ ਕਰਨਾ।
ਹੂੰ ਬਿਲਕੁਲ।
ਇਹ ਲਿਬਰਲ ਆ ਗਈ ਹੁਣ, ਕੰਜ਼ਰਵੇਟਿਵ ਆਉਂਦੀ, ਉਹਨਾਂ ਨੇ ਤਾਂ ਪਹਿਲਾਂ ਹੀ ਕਹਿ ਦੇਣਾ ਵੀ ਚੱਕੋ ਬੋਰੀ ਬਿਸਤਰਾ ਜਾਓ। ਪਰ ਉਹਦੇ ਵਿੱਚ ਹੁਣ ਸਾਡਾ ਕੀ ਫੋਕਸ ਹੋਏਗਾ ਕਿ ਅਸੀਂ ਜਿਹੜਾ ਹੈਗਾ ਮੰਤਰੀ ਹੁਣ ਬਣ ਗਿਆ, ਅਗਲੇ ਵੀਕ ਤੋਂ ਸਾਡੀਆਂ ਕਾਕਸ ਮੀਟਿੰਗਸ ਸ਼ੁਰੂ ਹੋ ਜਾਣੀਆਂ ਇਸ ਵੀਕ ਤੋਂ, ਔਰ ਅਸੀਂ ਉਹਦੇ ਵਿੱਚ ਜਿਹੜਾ ਇਹੀ ਇਸ਼ੂ ਰੇਜ਼ ਕਰਨਾ ਵੀ ਜਿਹੜੇ ਬਾਹਰੋਂ ਹੋਰ ਲਿਆਉਣ ਦੀ ਬਜਾਏ ਜਿਹੜੇ ਪਹਿਲਾਂ ਲੋਕਲੀ ਇੱਥੇ ਆਏ ਹੋਏ ਆ, ਜੇ ਅਸੀਂ ਇਨ ਕੈਨੇਡਾ ਐਕਸਪੀਰੀਅੰਸ ਕਲਾਸ ਦੇ ਡਰਾਅ ਕੱਢੀਏ, ਉਹ ਪਹਿਲਾਂ ਪੱਕੇ ਹੋ ਜਾਣ, ਫਿਰ ਜਿਹੜੇ ਨੇ ਉਹ ਬਾਹਰੋਂ ਜੇ ਲੋੜ ਹੋਊਗੀ, ਕਿਉਂਕਿ ਲੋੜ ਪੈਣੀ ਹੈ ਇਮੀਗ੍ਰੇਸ਼ਨ ਦੀ।
ਹੂੰ ਹੂੰ ਹੂੰ
2030 ਤੱਕ 5 ਮਿਲੀਅਨ ਸੀਨੀਅਰ ਜਿਹੜੇ ਨੇ ਮਿਸਟਰ ਬ੍ਰੈਚ, ਉਹ ਰਿਟਾਇਰ ਹੋ ਰਹੇ ਨੇ, ਠੀਕ ਹੈ ਨਾ?
ਜੀ।
ਉਹਨਾਂ ਦੀ ਰਿਟਾਇਰਮੈਂਟ ਜਦੋਂ ਹੋਣੀ ਆ ਤੇ ਸਾਡੇ ਜਿਹੜੇ ਸੋਸ਼ਲ ਇਸ਼ੂਜ਼ ਨੇ ਜਿਹੜੀਆਂ, ਉਹਨੂੰ ਜਦੋਂ ਅਸੀਂ ਹੈਲਪ ਕਰਨੀ ਹੈਗੀ ਆ ਤਾਂ ਉਹਦੇ ਲਈ ਸਾਨੂੰ ਯੰਗ ਟੈਕਸ ਪੇਅਰ ਚਾਹੀਦੇ ਨੇ, ਤੇ ਉਸ ਲਈ ਜਿਹੜੀ ਹੈ ਉਹ ਇਮੀਗ੍ਰੇਸ਼ਨ ਦੇ ਥਰੂ ਹੀ ਜਿਹੜੇ ਆ ਉਹ ਪੂਰੇ ਹੋਣੇ।
ਹੂੰ ਹੂੰ ਬਿਲਕੁਲ ਜੀ, ਜਿਵੇਂ ਹੁਣ ਜੇ ਟੋਟਲ ਆਬਾਦੀ ਤੋਂ ਵੇਖੀਏ 71% ਦੇ ਨਾਲ ਨਾਲ ਉਹਦੇ ਵਿੱਚ 30 ਲੱਖ ਦੇ ਕਰੀਬ ਜਿਹੜੇ ਨੇ ਉਹ ਕੱਚੇ ਨੇ ਜੀ, ਚਾਹੇ ਕੋਈ ਸਟੂਡੈਂਟਸ ਲੈ ਲਓ ਜਾਂ ਹੋਰ ਕਿਸੇ ਕੈਟਾਗਰੀ ਦੇ ਲੈ ਲਓ। ਉਹਦੇ ਵਿੱਚ ਇਹ ਹੈ ਕਿ ਇਹ 30 ਲੱਖ ਜਿਹੜੇ ਕੱਚੇ ਨੇ, ਇਹਨਾਂ ਨੂੰ ਪੱਕੇ ਕਰਨ ਦਾ ਕੋਈ ਹੈਗਾ ਵੀ ਇਹ ਛੇਤੀ?
ਦੇਖੋ, ਫਿਰ ਪਹਿਲੀ ਗੱਲ ਮੈਂ ਕਹੀ ਵੀ ਜਦੋਂ ਸਾਰੇ ਦੇ ਸਾਰੇ ਸਟੂਡੈਂਟਸ ਇੱਥੇ ਆਏ ਸੀ, ਰਾਈਟ, ਉਹ ਜਾਂ ਟੈਂਪਰੇਰੀ ਵਰਕ ਪਰਮਿਟ ਤੇ ਆਏ ਸੀ, ਕਿਤੇ ਵੀ ਜਿਹੜਾ ਗਵਰਨਮੈਂਟ ਨੇ ਉਹਨਾਂ ਦੇ ਨਾਲ ਇਹ ਵਾਅਦਾ ਨਹੀਂ ਕੀਤਾ ਸੀ ਵੀ ਅਸੀਂ ਤੁਹਾਨੂੰ ਇੱਥੇ ਪੱਕਾ ਸੈਟਲ ਕਰਾਂਗੇ, ਨੰਬਰ 1।
ਹੂੰ ਹੂੰ ਹੂੰ
ਨੰਬਰ 2, ਜਿਹੜੇ ਅਸੀਂ ਜਿੰਨੇ ਅਸੀਂ ਪੱਕੇ ਕੀਤੇ ਆ ਪਿਛਲੇ ਸਮੇਂ 'ਚ, ਕੋਈ ਵੀ ਸਰਕਾਰ ਨਹੀਂ ਕਰ ਸਕਦੀ।
ਹੂੰ ਹੂੰ ਹੂੰ
ਤੁਸੀਂ TR to PR ਦੀ ਗੱਲ ਕਰ ਲਓ, ਜਿਹੜੇ ਐਕਸਪ੍ਰੈਸ ਐਂਟਰੀ ਡਰਾ 75 ਪੁਆਇੰਟ ਵਾਲੇ ਗੱਲ ਕਰ ਲਓ। ਸੋ ਬਹੁਤ ਸਾਰੇ ਲੋਕ, ਜੇ ਤਿੰਨਾਂ ਦੇ ਵਿੱਚੋਂ ਪਿਛਲੇ ਐਵਰੇਜ ਦੇਖਿਆ ਜਾਵੇ, ਜੇ ਤਿੰਨ ਇਮੀਗ੍ਰੈਂਟ ਹੁੰਦੇ ਸੀ ਤਾਂ ਉਹਨਾਂ ਚੋਂ ਇੱਕ ਜਿਹੜਾ ਸੀ ਉਹ ਇੰਡੀਆ ਦੀ ਬੈਕਗ੍ਰਾਉਂਡ ਦਾ ਸੀ।
ਹੂੰ ਹੂੰ
ਸੋ ਉਹ ਅਸੀਂ ਜਿਹੜਾ ਕੰਮ ਆ ਸਰਕਾਰ ਨੇ ਕੀਤਾ ਔਰ we will continue. ਉਹਦੇ ਵਿੱਚ ਇਹ ਨਹੀਂ ਵੀ ਸਾਰੇ ਦੇ ਸਾਰੇ ਨੂੰ, ਮੈਂ ਫੇਰ ਇੱਕ ਵਾਰ ਦੱਸ ਦੇਣਾ ਚਾਹੁੰਦਾ, ਕਿਉਂਕਿ ਦੇਖੋ ਝੂਠਾ ਦਿਲਾਸਾ ਨਹੀਂ, ਪਹਿਲਾਂ ਵੀ ਕਿਹਾ ਸੀ ਇਲੈਕਸ਼ਨ ਤੋਂ ਪਹਿਲਾਂ ਵੀ, ਹੁਣ ਵੀ ਇਹੀ ਕਹਿੰਦੇ ਹਾਂ ਵੀ ਉਹਦੇ ਵਿੱਚ ਅਸੀਂ ਐਕਸਪ੍ਰੈਸ ਐਂਟਰੀ ਦੇ ਡਰਾ ਹੋਰ ਖੋਲਾਂਗੇ ਤਾਂ ਕਿ ਜਿਹੜੇ ਇੱਥੇ ਬੱਚੇ ਇੱਥੇ ਆਏ ਹੋਏ ਆ ਉਹਨਾਂ ਨੂੰ ਮੌਕਾ ਜਿਹੜਾ ਉਹ ਮਿਲੇ।
ਬਿਲਕੁਲ। ਹੂੰ ਤੇ ਧਾਲੀਵਾਲ ਸਾਹਿਬ, ਜਿਵੇਂ ਕਿ ਹੁਣ ਆਪਣੇ ਕੋਲੇ ਕੈਨੇਡਾ ਕੋਲੇ ਨੈਚੁਰਲ ਰਿਸੋਰਸਸ ਬਹੁਤ ਨੇ, ਜਿਵੇਂ ਤੇਲ ਦੀ ਆਪਾਂ ਗੱਲ ਕਰੀਏ, ਅਲਬਰਟਾ ਦੇ ਵਿੱਚ ਤੇਲ ਬਹੁਤ ਭਾਰੀ ਮਾਤਰਾ ਦੇ ਵਿੱਚ ਹੈ, ਤੇ ਕੈਨੇਡਾ ਕਿਉਂ ਨਹੀਂ ਕੋਈ ਰਿਫਾਈਨਰੀ ਇੱਥੇ ਲਾਉਂਦਾ ਵੀ ਜਿਹਦੇ ਨਾਲ ਆਪਾਂ ਆਪਣਾ ਤੇਲ ਸਾਫ਼ ਕਰਕੇ ਇੱਥੇ ਵਰਤੋਂ 'ਚ ਲਿਆਂਦਾ ਜਾਵੇ?
ਦੇਖੋ, ਜਦੋਂ ਤੁਸੀਂ ਇਨਵੈਸਟਮੈਂਟਸ ਦੀ ਗੱਲ ਕਰਦੇ ਹੈਗੇ ਆ, ਸਾਨੂੰ ਪਹਿਲੀ ਗੱਲ ਤਾਂ ਇਹ ਸੀਗੀ ਵੀ ਅਲਬਰਟਾ ਨੂੰ ਜਾਂ ਸਾਡੀ ਕੈਨੇਡੀਅਨ ਇਕਨੋਮੀ ਨੂੰ ਹੈਲਪ ਕਰਨ ਲਈ ਪਾਈਪਲਾਈਨ ਦੀ ਲੋੜ ਸੀ।
ਹੂੰ ਹੂੰ ਹੂੰ
ਜਦੋਂ ਕੰਜ਼ਰਵੇਟਿਵ ਗਵਰਨਮੈਂਟ ਦੇਖਦੇ ਆ, 1 ਇੰਚ ਵੀ ਪਾਈਪਲਾਈਨ ਉਹਨਾਂ ਨੇ ਬਿਲਡ ਨਹੀਂ ਕੀਤੀ, ਨਾਰੇ ਬਹੁਤ ਲਾਏ, ਕਿਉਂਕਿ ਬੜੇ ਐਕਸਪਰਟ ਨੇ ਨਾ ਨਾਰੇ ਲਾਉਣ ਚੋਂ।
ਹੂੰ ਹੂੰ ਜੀ ਜੀ।
ਜਿਹੜੀ ਉਹ ਪਾਈਪਲਾਈਨ ਵੀ ਬਿਲਡ ਕੀਤੀ ਆ, ਉਹ ਲਿਬਰਲ ਗਵਰਨਮੈਂਟ ਨੇ ਜਿਹੜੀ ਆ ਉਹ ਬਿਲਡ ਕੀਤੀ ਆ ਕੇ।
ਹੂੰ ਹੂੰ ਹੂੰ
ਹੁਣ LNG ਦੇ ਪ੍ਰੋਜੈਕਟਸ ਨੇ ਅੱਗੇ ਉਹਨਾਂ ਦੀ ਵੀ। ਪਰ ਜਦੋਂ ਤੁਸੀਂ ਇਹ ਗੱਲ ਕਰਦੇ ਰਿਫਾਈਨਰੀ ਲਾਉਣ, ਇਹ ਹੁਣ ਜਿਹੜੇ ਇਸ ਵੇਲੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ, ਉਹਨਾਂ ਦਾ ਇੱਕੋ ਇੱਕ ਜ਼ੋਰ ਹੈਗਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਜਿਹੜੀਆਂ ਨੇ ਇਨਵੈਸਟਮੈਂਟਸ ਕੈਨੇਡਾ ਦੇ ਵਿੱਚ ਅਟਰੈਕਟ ਕਰਨੀਆਂ ਹੈਗੀਆਂ।
ਹੂੰ ਹੂੰ
ਤੇ ਉਹਦੇ ਵਿੱਚ ਜੇ ਕੋਈ ਚਾਹੁੰਦਾ ਹੋਊਗਾ, ਠੀਕ ਹੈ ਨਾ, ਰਿਫਾਈਨਰੀ ਲਾਉਣਾ, ਤੇ ਉਹ ਮੋਸਟ welcome, ਕਿਉਂਕਿ ਕੈਨੇਡਾ ਦੀ ਸਰਕਾਰ ਵੱਲੋਂ ਅਸੀਂ ਜਿਹੜਾ ਹੈਗਾ ਉਹ ਉਤਸ਼ਾਹਤ ਕਰਨਾ ਲੋਕਾਂ ਨੂੰ ਤਾਂ ਕਿ ਇਨਵੈਸਟਮੈਂਟ ਜਿਹੜੀ ਹੈਗੀਆਂ ਨੇ ਉਹ ਕੈਨੇਡਾ 'ਚ ਹੋਣ ਔਰ ਉਹਦੇ ਜੌਬ ਜਿਹੜੀਆਂ ਕ੍ਰੀਏਸ਼ਨ ਆ ਉਹ ਕੈਨੇਡਾ ਦੇ ਵਿੱਚ ਹੋਵੇ।
ਹੂੰ
ਔਰ ਪਾਰਟਿਕੂਲਰਲੀ ਜਿਸ ਤਰ੍ਹਾਂ ਤੁਸੀਂ ਰਿਫਾਈਨਰੀ ਦੀ ਗੱਲ ਕੀਤੀ, ਉਹ ਲੋਕਲ ਜਿਹੜੀਆਂ ਜੌਬਸ ਹੈਗੀਆਂ ਉਹ ਕ੍ਰੀਏਟ ਹੁੰਦੀਆਂ ਹੈਗੀਆਂ ਉਹਦੇ ਵਿੱਚ।
ਕ੍ਰੀਏਟ ਹੋਣਾ।
ਤੇ ਉਹਦੇ ਵਿੱਚ ਜੇ ਜਿੱਥੇ ਤਾਈਂ ਸਾਡੀ ਫੈਡਰਲ ਗਵਰਨਮੈਂਟ ਦਾ ਸੰਬੰਧ ਹੈਗਾ, ਅਸੀਂ ਜਿਹੜਾ ਹੈਗਾ ਉਹਨੂੰ ਫੈਸਿਲਿਟੇਟ ਕਰਨਾ ਵੀ ਐਨਵਾਇਰਮੈਂਟ ਨੂੰ ਤੇ ਇਕਨੋਮੀ ਨੂੰ ਬੈਲੈਂਸ ਰੱਖ ਕੇ ਜਿਹੜਾ ਉਹ ਚੱਲਿਆ ਜਾਵੇ, ਇਹ ਨਾ ਹੋਵੇ ਵੀ ਇੱਕ ਨੂੰ ਦੂਜੇ ਦੀ ਕਾਸਟ ਦੇ ਉੱਤੇ ਜਿਹੜਾ ਹੈਗਾ ਉਹਨੂੰ ਸੈਕਰੀਫਾਈਸ ਨਹੀਂ ਕਰਾਂਗੇ।
ਤੇ ਇਹਦੇ ਨਾਲ ਨਾਲ ਆਪਾਂ ਹੈਲਥ ਦੀ ਵੀ ਗੱਲ ਕਰ ਲਈਏ, ਹੈਲਥ ਬਾਰੇ ਤੁਹਾਡਾ ਕੀ ਅੱਗੋਂ ਮਨਸੂਬਾ ਹੈਗਾ ਕੁਛ ਕੀ ਕਰਨ ਦਾ ਜੀ?
ਦੇਖੋ, ਜਿਹੜਾ ਹੈਲਥ ਕੇਅਰ ਹੈਗਾ, ਇਹ ਅਸੀਂ ਹੈਲਥ ਟ੍ਰਾਂਸਫਰਸ ਦਿੰਦੇ ਹੈਗੇ ਆ, ਠੀਕ ਹੈ।
ਹੂੰ
ਪਹਿਲਾਂ ਅਸੀਂ ਸੂਬਿਆਂ ਦੇ ਉੱਤੇ ਕਦੇ ਕੋਈ ਜਿਹੜਾ ਸੀ, ਕਿਉਂਕਿ ਸੂਬਿਆਂ ਨੂੰ ਖੁਦ ਮੁਖਤਿਆਰੀ ਹੈਗੀ ਆ, ਉਹਨਾਂ ਨੂੰ ਕਿਹਾ ਸੀ ਵੀ ਉਹ ਜਿਸ ਤਰੀਕੇ ਨਾਲ ਹੈਂਡਲ ਕਰਨਾ ਚਾਹੁੰਦੇ ਉਹ ਕਰਨ। ਪਰ ਹੁਣ ਜਿਹੜਾ ਹੈਗਾ ਅਸੀਂ ਜਿਹੜਾ ਇਹ ਪੁਸ਼ ਕਰਨਾ ਪ੍ਰਾਈਮ ਮਿਨਿਸਟਰ ਨੂੰ ਵੀ ਜੇ ਅਸੀਂ ਫੰਡਿੰਗ ਦਿੰਨੇ ਆ ਸੂਬਿਆਂ ਦੀ ਸਰਕਾਰ ਨੂੰ, ਤਾਂ ਉਹਦੇ ਵਿੱਚ ਜਿਹੜੇ ਸਾਨੂੰ ਇਸ਼ੂ ਫੇਸ ਕਰ ਰਹੇ ਆ ਕੰਸਟੀਟੂਐਂਟਸ ਦੇ, ਉਹ ਸਾਡੇ ਜਿਹੜੇ ਨੇ ਸੂਬੇ ਦੀ ਸਰਕਾਰਾਂ ਉਹਨੂੰ ਜ਼ਰੂਰ ਜਿਹੜਾ ਪੋਜ਼ਿਟਿਵਲੀ ਨਜਿੱਠਣ।
ਹੂੰ ਦੇਖੋ, ਹੁਣ ਜਿਵੇਂ ਇੱਥੇ ਆਪਾਂ BC ਦੀ ਗੱਲ ਕਰ ਲਈਏ, ਸਰੀ ਦੀ ਗੱਲ ਕਰ ਲਈਏ, ਸਰੀ ਦੇ ਵਿੱਚ ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਹੈ ਇਹ ਦੋ ਦਫਾ ਬਣ ਚੁੱਕੀ ਹੈ, ਪਰ ਇਹਨਾਂ ਨੇ ਹਸਪੀਟਲ ਦਾ ਵਾਅਦਾ ਕੀਤਾ ਸੀ ਵੀ ਅਸੀਂ ਇਹਨੂੰ ਬਣਾਵਾਂਗੇ, ਨਵਾਂ ਹਸਪੀਟਲ ਇੱਕ ਹੋਰ ਬਣਾਵਾਂਗੇ, ਪਰ ਅਜੇ ਤੱਕ ਉਹਦੀ ਸ਼ੁਰੂਆਤ ਨਹੀਂ ਹੋਈ।
ਦੇਖੋ, ਉਹ ਕੁਐਸਚਨ ਪ੍ਰੋਵਿੰਸ਼ੀਅਲ ਗਵਰਨਮੈਂਟ ਜਿਹੜੀ ਹੈਗੀ ਆ ਉਹ ਤੁਹਾਡੀ ਐਂਸਰ ਕਰ ਸਕਦੇ ਹੈਗੇ, ਕਿਉਂਕਿ ਉਹਦਾ ਜਿਹੜਾ ਹੈਗਾ ਉਸ ਵੇਲੇ ਦੇ, ਮੈਂ ਨਹੀਂ ਚਾਹੁੰਦਾ ਕਿ ਮੈਂ ਉਹਦੇ ਵਿੱਚ ਜਿਹੜੀ ਆ ਉਹ ਦਖਲਅੰਦਾਜ਼ੀ ਕਰਾਂ। ਪਰ ਜਦੋਂ ਹੈਲਥ ਕੇਅਰ ਟ੍ਰਾਂਸਫਰ ਦੀ ਗੱਲ ਆਉਂਦੀ ਹੈਗੀ ਆ, ਜਦੋਂ ਪਰ ਸੂਬੇ ਦੀ ਇੱਕ ਮੈਂ ਚੀਜ਼ ਸੂਬੇ ਦੀ ਦੀ ਮੈਂ ਦੇਣ ਦਿੰਦਾ, ਪੋਜ਼ਿਟਿਵ ਗੱਲ ਕਰਦਾ ਕਿ ਜਦੋਂ ਆਪਾਂ ਹੈਲਥ ਕੇਅਰ ਟ੍ਰਾਂਸਫਰ ਆਈਆਂ, ਉਹਦੇ ਵਿੱਚ BC ਸੂਬਾ ਸੀ ਜਿਹਨੇ ਸਾਰਿਆਂ ਨਾਲੋਂ ਪਹਿਲਾਂ ਉਹ ਅਕੋਰਡ ਸਾਈਨ ਕੀਤਾ ਔਰ ਉਹਦੇ ਵਿੱਚ ਜਿਹੜੇ ਸੀਗੇ ਐਡੀਸ਼ਨਲ ਡਾਲਰਸ ਪ੍ਰੋਵਾਈਡ ਕੀਤੇ ਗਏ, ਜਿਹੜੀਆਂ ਮੈਂਟਲ ਹੈਲਥ ਇਸ਼ੂਜ਼ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਗਵਰਨਮੈਂਟ ਨੇ ਡੀਲ ਕਰਨਾ, ਉਹ ਇਹਨਾਂ ਨੇ ਰਿਸੋਰਸਸ ਲਾਏ।
ਹੂੰ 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 ਹੂੰ
ਔਰ ਦੂਸਰਾ ਇੱਕ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਨਾਲ ਸਾਡਾ ਕੰਮ ਕਰਨ ਦਾ ਮਕਸਦ ਸੀਗਾ ਕਿ ਨਰਸਿਸ ਦੀ ਤੇ ਡਾਕਟਰਸ ਦੀ ਸ਼ੋਰਟੇਜ ਹੈਗੀ ਆ।
ਜੀ।
ਜਦੋਂ ਨਰਸਿਸ ਦੀ ਗੱਲ ਕਰਦੇ ਹੈਗੇ ਆ ਤਾਂ ਉਹਦੇ ਵਿੱਚ ਇਹ ਜਿਹੜੇ ਸੀ ਪ੍ਰਾਈਮ ਮਿਨਿਸਟਰ ਉਸ ਵੇਲੇ ਪ੍ਰਾਈਮ ਮਿਨਿਸਟਰ ਟਰੂਡੋ ਸੀਗੇ ਤੇ ਇੱਧਰੋਂ ਜਿਹੜੇ ਸੀਗੇ ਪ੍ਰੀਮੀਅਰ ਈਬੀ, ਇਹਨਾਂ ਨੇ ਇੱਕ ਜੁਆਇੰਟ ਉੱਥੇ ਕੁਆਂਟਨ ਪੋਲੀਟੈਕਨਿਕ ਯੂਨੀਵਰਸਿਟੀ ਜਿਹੜੀ ਲੈਂਗਲੀ ਚ ਆ, ਉੱਥੇ ਇਹ ਨਰਸਿਸ ਦੀ ਟ੍ਰੇਨਿੰਗ ਉੱਥੇ ਕੀਤਾ ਸੀ ਪ੍ਰੋਜੈਕਟ, ਤਾਂ ਕਿ ਜਿਹੜੀਆਂ ਹੋਰ ਨਰਸਿਸ ਹੈਗੀਆਂ ਆਈਆਂ ਬਾਹਰਲੇ ਦੇਸ਼ਾਂ ਤੋਂ, ਉਹਨਾਂ ਨੂੰ ਇੱਕ ਸਾਲ ਦੇ ਵਿੱਚ ਵਿੱਚ ਟ੍ਰੇਨ ਕਰਕੇ ਅਸੀਂ ਉਹਨਾਂ ਨੂੰ ਜਿਹੜਾ ਉਹ ਫੀਲਡ ਦੇ ਵਿੱਚ ਪਾਈਏ।
ਹੂੰ
ਡਾਕਟਰਾਂ ਦੀ ਗੱਲ ਕਰ ਲਈ, ਫੈਮਿਲੀ ਡਾਕਟਰ ਦੀ, ਉਹਦੇ ਵਿੱਚ ਵੀ ਅਸੀਂ ਫੈਡਰਲ ਗਵਰਨਮੈਂਟ ਨੇ ਜਿਹੜਾ ਸੀਗਾ ਇਨਵੈਸਟਮੈਂਟਸ ਮੇਕ ਕੀਤੀਆਂ ਸੂਬਿਆਂ ਨੂੰ ਵੀ ਜਿਹੜੇ ਨੇ ਹੋਰ ਜਿਹੜੇ ਫੈਮਿਲੀ ਡਾਕਟਰ ਆ ਜਿਹੜੇ ਉਹ ਲੈ ਕੇ ਆਓ।
ਹੂੰ
ਦੇਖੋ, ਜਿੱਥੇ ਫੈਮਿਲੀ ਡਾਕਟਰ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਪਹਿਲਾਂ ਫੈਮਿਲੀ ਡਾਕਟਰ ਇੱਥੇ ਆਉਣ ਨੂੰ ਬਹੁਤ ਘਬਰਾਉਂਦੇ ਸੀ BC ਦੇ ਵਿੱਚ, ਕਿਉਂਕਿ ਜਦੋਂ ਉਹਨਾਂ ਨੂੰ ਉਹ ਇਨਸੈਂਟਿਵ ਨਹੀਂ ਸੀਗੇ।
ਜੀ। ਜੀ। ਹੂੰ
ਆ ਪਿੱਛੇ ਜੇ ਹੁਣ ਸਰਕਾਰ ਨੇ ਜਿਹੜੇ ਨੇ ਉਹਨਾਂ ਦੇ ਇਨਸੈਂਟਿਵ ਵੀ ਜਿਹੜੇ ਨੇ ਡਾਕਟਰਸ ਦੇ ਉਹ ਵਧਾਏ ਹੈਗੇ ਤਾਂ ਕਿ ਹੋਰ ਲੋਕ ਜਿਹੜੇ ਨੇ ਉਹ ਫੈਮਿਲੀ ਮੈਡੀਸਨ ਚ ਆ ਸਕਣ। ਪਰ ਸੋ ਇਸ ਕਰਕੇ ਜਦੋਂ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰ ਦੀ ਗੱਲ ਆਉਂਦੀ ਬਹੁਤ ਸਾਰੇ ਇਸ਼ੂ ਦੇ ਉੱਤੇ, ਤੁਸੀਂ $10 ਡੇ ਚਾਈਲਡ ਕੇਅਰ ਦੀ ਗੱਲ ਕਰ ਲਓ, BC ਦੇ ਸੂਬਾ ਜਿਹੜਾ ਸੀਗਾ ਉਹ ਸਾਰਿਆਂ ਨਾਲੋਂ ਪਹਿਲਾ ਸੂਬਾ ਸੀਗਾ ਜਿਹਨੇ ਉਹ ਸਾਈਨ ਕੀਤਾ $10 ਡੇ ਡੇ ਕੇਅਰ ਸੀ।
ਹੂੰ ਹੂੰ
ਕਿਉਂ? ਅੱਜ ਸਾਡੀਆਂ ਬੀਬੀਆਂ ਨੂੰ, ਬੱਚੀਆਂ ਨੂੰ ਸਾਡੀਆਂ ਲੋੜ ਆ ਕਿ ਉਹ ਆਪਣੇ ਬੱਚਿਆਂ ਨੂੰ ਇੱਕ ਉਸ ਜਗ੍ਹਾ ਤੇ ਛੱਡ ਕੇ ਜਾਣ ਜਿੱਥੇ ਉਹਨਾਂ ਦੇ ਮਨ ਨੂੰ ਸ਼ਾਂਤੀ ਹੋਵੇ, ਉਹਨਾਂ ਦੇ ਬੱਚਿਆਂ ਦੇ ਲਈ ਵਧੀਆ ਚਾਈਲਡ ਕੇਅਰ ਜਿਹੜਾ ਉਹ ਪ੍ਰੋਵਾਈਡ ਕਰੇ।
ਹੂੰ ਜੀ।
ਤੇ ਉਹਦੇ ਲਈ ਜਿਹੜਾ $10 ਡੇ ਕੇਅਰ ਲੈ ਕੇ ਆਂਦਾ ਸੀਗਾ, ਉਹਦੇ ਵਿੱਚ ਵੀ ਫੈਡਰਲ ਗਵਰਨਮੈਂਟ ਨੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਮਦਦ ਕੀਤੀ ਔਰ ਸੂਬੇ ਦੇ ਵਿੱਚ ਮੇਰੇ ਖਿਆਲ ਨਾਲ 3 ਗੁਣਾ ਸਪੋਰਟ ਜਿਹੜੇ ਆ ਉਹ ਹੋ ਗਿਆ।
ਜੀ ਜੀ।
ਸੋ ਪਾਲਿਸੀ ਜਿਹੜੀਆਂ ਹੈਗੀਆਂ, ਜਦੋਂ ਫੈਡਰਲ ਤੇ ਪ੍ਰੋਵਿੰਸ਼ੀਅਲ ਪਾਲਿਸੀ ਦੀ ਗੱਲ ਕਰਦੇ, ਉਹਦੇ ਵਿੱਚ ਜੇ ਸਰਕਾਰਾਂ ਦੋਨੇ ਮਿਲ ਕੇ ਗੱਲ ਕਰਨ, ਯਤਨ ਕਰਨ, ਤਾਂ ਜਿਹੜੇ ਲੋਕ ਸੂਬੇ ਦੇ ਵੀ ਅੱਗੇ ਨਿਕਲਦੇ ਨੇ ਤੇ ਕੈਨੇਡਾ ਵੀ।
ਹੂੰ ਹੂੰ ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਧਾਲੀਵਾਲ ਸਾਹਿਬ। ਅਤੇ ਮੈਂ ਹੁਣ ਜਾਂਦੇ ਜਾਂਦੇ ਇਹ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੀ ਹੁਣ ਸਾਡੇ STV ਦੇ ਜ਼ਰੀਏ ਹੁਣ ਜਿੰਨੇ ਸਾਡੇ ਦੇਖ ਰਹੇ ਨੇ ਇਸ ਵੇਲੇ, ਵੇਖੋ ਆਪਾਂ ਇਕੱਲੇ ਪੰਜਾਬੀ ਭਾਈਚਾਰੇ ਦੀ ਗੱਲ ਨਹੀਂ, ਤੁਹਾਨੂੰ ਜੇ ਪਾਕਿਸਤਾਨੀ ਭਾਈਚਾਰੇ ਨੇ ਵੀ ਬਹੁਤ ਸਪੋਰਟ ਕੀਤੀ, ਸ੍ਰੀਲੰਕਾ ਨੇ ਸਪੋਰਟ ਕੀਤੀ, ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਬਿਲਕੁਲ ਜੀ। ਦੇਖੋ, ਤੁਸੀਂ ਪਹਿਲਾਂ ਤਾਂ STV ਦੇ ਸਾਰੇ ਦਰਸ਼ਕਾਂ ਨੂੰ ਬਹੁਤ ਮੇਰੇ ਵੱਲੋਂ ਪਿਆਰ ਤੇ ਬਹੁਤ ਸਤਿਕਾਰ ਤੇ ਬਹੁਤ ਧੰਨਵਾਦ ਕਿ ਮੇਰੀ ਮਦਦ ਕੀਤੀ। ਜਿਸ ਤਰ੍ਹਾਂ ਤੁਸੀਂ ਕਿਹਾ, ਹਰ ਵਰਗ ਦੇ ਲੋਕ ਨੇ, ਹਰ ਜਿਹੜਾ ਕੋਈ ਕਿਸੇ ਚਾਹੇ ਕੀ ਉਹਨਾਂ ਦੀ ਸੈਕਸ਼ੂਅਲ ਓਰੀਐਂਟੇਸ਼ਨ ਆ, ਕੀ ਜੈਂਡਰ ਆ ਉਹਨਾਂ ਦਾ, ਕਿੱਥੋਂ ਉਹ ਆਏ ਨੇ, ਕੀ ਉਹਨਾਂ ਦਾ ਧਰਮ ਆ, ਕੀ ਉਹਨਾਂ ਦਾ ਇਕਨੋਮਿਕ ਬੈਕਗ੍ਰਾਉਂਡ, ਉਹਦੇ ਵਿੱਚ ਜਿੰਨੇ ਵੀ ਜਿਹੜੇ ਹੈਗੇ ਬਹੁਤ ਸਾਰੇ ਮੇਰੇ ਸਪੋਰਟਰ ਜਾਂ ਵੋਟਰ ਜਿਹੜੇ ਮੈਨੂੰ ਆ ਕੇ ਦੱਸਦੇ ਸੀ, ਉਹ ਬੜੀ ਜਿਹੜੀ ਸੀ ਡਾਈਵਰਸ ਪਾਪੂਲੇਸ਼ਨ ਨੇ ਜਿਹੜੀ ਮੇਰੀ ਸਪੋਰਟ ਕੀਤੀ ਹੈਗੀ ਔਰ ਮੈਂ ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਇਹ ਇੱਕ ਬੇਨਤੀ ਕਰਦਾ ਵੀ ਇੱਕ ਤਾਂ ਜਿਹੜਾ ਅਸੀਂ ਆਪਣੇ ਆਪ ਨੂੰ ਐਜੂਕੇਟ ਕਰੀਏ ਸਾਰੇ ਜਾਣੇ, ਉਹਦੇ ਵਿੱਚ ਵੀ ਕਿਹੜਾ ਇਸ਼ੂ ਲੋਕਲ ਇਸ਼ੂ ਆ, ਕਿਹੜਾ ਜਿਹੜਾ ਪ੍ਰੋਵਿੰਸ਼ੀਅਲ ਇਸ਼ੂ ਆ, ਕਿਹੜਾ ਜਿਹੜਾ ਫੈਡਰਲ ਇਸ਼ੂ ਆ।
ਜੀ ਜੀ। ਹੂੰ ਜੀ। ਹੂੰ ਹੂੰ
ਜੇ ਲੋਕਲ ਇਸ਼ੂ ਆ, ਉਹ ਆਪਣੇ ਕਾਉਂਸਲਰ ਕੋਲ ਸਾਨੂੰ ਜਾਣ ਤੋਂ ਝਿਜਕਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਨੂੰ ਚੁਣਿਆ ਤੁਸੀਂ, ਦੇਖੋ ਕੀ ਕਰਦੇ ਆ।
ਹੂੰ ਜੀ। ਹੂੰ
ਸਕੂਲ ਬੋਰਡ 'ਚ ਪੁੱਛੋ, ਟਰਸਟੀ ਚੁਣਿਆ ਵੀ ਤੈਂ ਭਾਈ ਕੀ ਕੀਤਾ ਜਾਂ ਕੀ ਕਰਨ ਜਾ ਰਿਹਾ।
ਹੂੰ ਹੂੰ
ਉਹ ਸਕੂਲ ਟਰਸਟੀ ਦੀ ਜਦੋਂ ਸਕੂਲ ਦੀ ਗੱਲ ਆਉਂਦੀ ਬੱਚਿਆਂ ਦੀ, ਔਰ ਜਦੋਂ ਉਹਦੀ ਪ੍ਰੋਵਿੰਸ਼ੀਅਲ ਤਾਂ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਤੁਸੀਂ ਹੈਲਥ ਕੇਅਰ ਦੀ, ਹਸਪੀਟਲ ਦੀ ਗੱਲ ਕੀਤੀ, ਉਹ ਐਮਐਲਏ ਦੇ ਨਾਲ ਗੱਲ ਕਰਨੀ ਚਾਹੀਦੀ ਆ।
ਹੂੰ ਹੂੰ
ਜਦੋਂ ਫੈਡਰਲ ਇਸ਼ੂ ਜਿਹੜੇ ਆਪਾਂ ਗੱਲ ਕੀਤੇ ਨੇ, ਜਦੋਂ ਉਹਨਾਂ ਦਾ ਇਸ਼ੂ ਆਉਂਦਾ ਤਾਂ ਉਹ ਮੈਂ ਕਹਿੰਦਾ ਕਿ ਜੀ ਆਇਆਂ ਨੂੰ। ਅੱਗੇ ਵੀ ਆਫਿਸ ਜਿਹੜਾ ਸੀਗਾ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਕੋਈ ਵੀ ਚੱਲ ਕੇ ਆਇਆ, ਚਾਹੇ ਉਹਨਾਂ ਨੇ ਸਾਡੀ ਸਪੋਰਟ ਕੀਤੀ ਨਹੀਂ ਕੀਤੀ, ਅਸੀਂ ਦਫ਼ਤਰ ਦੇ ਵਿੱਚ ਨਹੀਂ ਦੇਖਦੇ, welcome ਕਰਦੇ ਹਾਂ ਔਰ ਸਾਰਿਆਂ ਦੀ ਮਦਦ ਕਰਨ ਦੀ ਕੋਸ਼ਿਸ਼।
ਬਿਲਕੁਲ ਜੀ।
ਔਰ ਇਹੀ ਇੱਕ ਬਿਜ਼ੀਐਸਟ ਆਫਿਸ ਦਾ ਕਾਰਨ ਵੀ ਇਹੀ ਆ ਮਿਸਟਰ ਬ੍ਰੈਚ, ਇਹ ਕੈਨੇਡਾ ਦਾ ਸਰੀ ਨਿਊਟਨ ਦਾ ਆਫਿਸ ਸਾਰਿਆਂ ਨਾਲੋਂ ਬਿਜ਼ੀਐਸਟ ਆਫਿਸ ਆ ਔਰ ਇਹਦਾ ਕਾਰਨ ਆ ਕਿ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ।
ਹੂੰ ਹੂੰ
ਜਿਹੜਾ ਵੀ ਆਇਆ ਉਹਨੂੰ ਸਿਰ ਮੱਥੇ ਤੇ ਉਹਦੀ ਗੱਲ ਵੀ ਸੁਣਦੇ ਆ, ਉਹਨਾਂ ਦੀ ਆਵਾਜ਼ ਵੀ ਆਟਵਾ ਲੈ ਕੇ ਜਾਂਦੇ ਆ ਔਰ ਉਹਨਾਂ ਨੂੰ ਜਿਹੜੀਆਂ ਆ ਰਹੀਆਂ ਦਰਪੇਸ਼ ਸਮੱਸਿਆਵਾਂ, ਉਹਨਾਂ ਦਾ ਹੱਲ ਵੀ ਕੱਢਦੇ ਆ। ਸੋ ਇਹ ਅਸੀਂ ਕਰਦੇ ਰਹਿਣਾ ਤੇ ਪਰ ਤੁਸੀਂ ਆਪਣੀ ਆਊਟਪੁੱਟ ਮੈਨੂੰ ਜ਼ਰੂਰ ਦਿੰਦੇ ਰਹੋ। ਫਿਰ ਇੱਕ ਵਾਰ ਤੁਹਾਡਾ ਤੇ ਸਾਡੇ ਸਾਰੇ ਧੰਨਵਾਦ ਜੀ।
thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you ਜੀ।